Huy! Aaaarr gut ma filtai F hoc Digital Aaaar ਕਾਰ ਦੇ ਵਿੱਚ 6-7 ਮਹੀਨੇ ਦਾ ਮਾਸੂਮ ਪੁੱਤ ਤੇ ਇੱਧਰ ਪਿਓ ਨੂੰ ਰਾਹ ਦੇ ਵਿੱਚ ਹੀ ਖਤਮ ਕਰ ਦਿੱਤਾ ਗਿਆ। ਪਤਨੀ ਦੀ ਹਾਲਤ ਵੀ ਹਲੇ ਸਥਿਰ ਨਹੀਂ ਹੋਈ ਸੀ ਕਿ ਉਸ ਤੋਂ ਪਹਿਲਾਂ ਹੀ ਇਸ ਘਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ। ਇਸ ਬੱਚੇ ਦੀਆਂ ਖੁਸ਼ੀਆਂ ਤਾਂ ਕੀ ਮਨਾਉਣੀਆਂ ਸੀ ਇਸ ਤੋਂ ਪਹਿਲਾਂ ਹੀ ਇੱਕ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਜਿੱਥੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇਸ ਪਿਓ ਦੀ ਜਾਨ ਲਈ ਗਈ। ਪਤਾ ਲੱਗਿਆ ਕਿ ਨੌਸ਼ਹਿਰਾ ਪੰਨੂਆ ਦੇ ਵਿੱਚ ਦੋ ਅਣਪਛਾਤੇ ਵਿਅਕਤੀਆਂ ਦੇ ਵੱਲ ਗੋਲੀਆਂ ਮਾਰ ਕੇ ਇਸ ਵਿਅਕਤੀ ਨੂੰ ਜਿਸ ਦੀ ਪਛਾਣ ਬਜਿੱਤਾ ਸਿੰਘ ਦੇ ਵਜੋਂ ਕੀਤੀ ਗਈ ਹੈ ਉਸ ਦੀ ਜਾਨ ਲਈ ਗਈ ਹੈ 35-40 ਸਾਲ ਦੇ ਦਰਮਿਆਨ ਇਸ ਦੀ ਉਮਰ ਦੱਸੀ ਜਾ ਰਹੀ ਹੈ ਜੋ ਕਿ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਸੀ ਕੋਈ ਨਿਸ਼ਾਨ ਨਹੀਂ ਮਿਲਣਾ ਗੱਲ ਵੀ ਇਹ ਥੋੜੇ ਚਿਰ ਮੌਕੇ ਕਰੀ ਗਿਆ ਵਾ ਘਰੋਂ ਕਰੂ ਅਡੇ ਤੇ ਆਇਆ ਵਾ ਅਡੇ ਤੇ ਸਾਨੂੰ ਥੋੜੇ ਚਿਰ ਬਾਅਦ ਪਤਾ ਲੱਗਾ ਕਿ ਇਹਦੇ ਗੋਲੀਆਂ ਵੱਜ ਗਈਆਂ ਐਨ ਲਿਖੇ ਤੇ ਹਸਪੀਟਲ ਆ ਗਏ ਹਸਪਤਾਲਾਂ ਕੇ ਉਹਨਾਂ ਦੀ ਡੈਥ ਹੋ ਗਈ ਹੈ ਜਿਹੜਾ ਵੱਡਾ ਬਰਾਦਰ ਹੈ ਤੇ ਸਾਡੀ ਇਹੋ ਹੀ ਅਪੀਲ ਆਮ ਪਾਲੀਆ ਦੇ ਤੁਹਾਨੂੰ ਮੰਗਵਾਉਣ ਗਾੜੀ ਕਿ ਹਮ ਨੂੰ ਇਸ ਚੀਜ਼ ਦਾ ਇਨਸਾਫ ਲੈਣਾ ਚਾਹੀਦਾ ਬੱਚੇ ਜੀ ਕੀ ਨਹੀਂ ਉਤਰਦੀ ਇਹ ਇਹ ਨਾ ਬੁਛਤਰ ਸਿੰਘ ਜੀ ਇਹ ਆਮ ਆਦੀ ਪਾਰਟੀ ਆਮ ਪਾਰਟੀ ਨਾਲ ਸੰਬੰਧ ਰੱਖਦੇ ਜੀ ਕੀ ਲੱਗਦਾ ਤੁਹਾਨੂੰ ਕਿਨੇ ਮਿਲਵਾਇਆ ਦੇਖੋ ਜੀ ਇਦਾਂ ਕੋਈ ਕਹਿ ਨਹੀਂ ਸਕਦੇ ਜੇ ਤਾਂ ਮਿਲ ਕੇ ਜੀ ਹਾਂ ਜੀ ਜੀ ਤੇ ਕਿਨੇ ਵਜੇ ਘਟਣਾ ਹੈ ਇਹਨੂੰ ਸਾਢੇ 7:00 7:30 'ਤੇ ਘਟਨਾਗੇ ਇਹ ਪੂ ਆ ਰਹੇ ਕਿੱਥੇ ਜਾ ਰਹੇ ਸੀ ਇਹ ਮਨ ਕੇ ਨਹੀਂ ਇੱਥੇ ਅੱਡੇ ਤੇ ਵੈਹੇ ਆਏ ਘਰੇ ਸੌਦਾ ਸੌਦਾ ਲੈ ਕੇ ਕੋਈ ਲੈਣ ਆ ਕੋਈ ਆਏ ਹੁੰਦੇ ਲੈਣਾ ਥੋੜੇ ਚਿਰ ਬਾਅਦ ਆਨ ਘਰੇ ਫੋਨ ਚਲ ਗਿਆ ਵੇ ਇਥਾਂ ਤੋਂ ਦੋੜ ਕੇ ਲੱਤੀ ਇਹ ਭਾਈ ਲੱਗਾ ਕਿ ਨਹੀਂ ਹਮਲਾਵਾਰੀ ਦੀ ਆ ਗਈ ਉਹ ਇਹ ਉਹਨਾਂ ਪਤਾ ਲੱਗਾ ਗੋਲੀਆਂ ਦੇ ਦੋ ਲੱਗੀਆਂ ਵਾ ਇੱਕ ਡਾਕਟਰ ਬਚਾ ਲੱਤ ਗਿਆ ਹਾਂਜੀ ਇਤਨਾ ਕਿ ਦੱਸੀ ਇੱਥੇ ਆਨ ਕੇ ਡੈਥ ਹੋ ਗਈ ਹੈ ਸਾਲਿੰਗੇ ਇੱਥੇ ਆਨ ਕੇ ਇੱਥੇ ਆਨ ਕੇ ਡੈਥ ਹਾਂਜੀ ਕੁਝ ਵਿਸ਼ਾ ਜਾਇਆ ਹਾਂਜੀ ਕੋਲ ਸਿਪ੍ਰਾਸ਼ਾਸਨ ਤੋਂ ਆਇਆ ਪੀ ਆਪਣੀ ਕਾਰਵਾਈ ਤੇ ਬਾਕੀ ਹਾਂ ਇਹ ਇਨਸਾਫ ਮਿਲਣਾ ਚਾਹੀਦਾ ਕੋਈ ਲੜਾਈ ਝਗੜਾ ਕਿਸੇ ਨਾ ਨਹੀਂ ਕੋਈ ਵੀ ਲੜਾਈ ਝਗੜਾ ਨਹੀਂ ਆ ਬਾਕੀ ਆਪਾਂ ਇਹ ਗੱਲ ਕਵਾਂਗੇ ਇਨਸਾਫ ਮਿਲਣਾ ਚਾਹੀਦਾ ਦੋ ਇਹਦੀਆਂ ਬੱਚੀਆਂ ਛੋਟੀਆਂ ਵਾ ਸਾਲ ਕੇ ਤੋਂ ਬੱਚਾ ਹੋ ਰਿਹਾ ਇੱਕ ਠੀਕ ਹੈ ਜੀ ਜੇ ਆਪਾਂ ਪਾਰਟੀ ਨਾਲ ਸੰਬੰਧ ਰੱਖਦਾ ਤੇ ਅਸੀਂ ਇਹ ਕਵਾਂਗੇ ਕਿ ਹਾਨੂੰ ਮਿਲ ਕੇ ਉੱਠੀ ਜਲੋ ਇਨਸਾਫ ਮਿਲਣਾ ਚਾਹੀਦਾ ਠੀਕ ਹੈ ਪਰ ਜਿਹੜੀ ਆਮ ਆਦਮੀ ਪਾਰਟੀ ਜਿੰਨਾ ਕੋਈ ਜਿਆਦਾ ਵਿਚਰੇ ਹੋਈ ਸੀ ਆਮ ਆਦਮੀ ਪਾਰਟੀ ਮਿਕਨ ਜਦੋਂ ਆਮ ਪਾਰਟੀ ਚੱਲੀ ਆ ਨਾ ਤੇ ਉਸ ਤੋਂ ਪਹਿਲਾਂ ਉਹ ਮੇਨ ਬੰਦਾ ਹੀ ਇਹੋ ਜੀ ਇਹਨੂੰ ਆਮ ਪਾਰਟੀ ਆਈ ਆ ਨਾ ਹਾਂਜੀ ਚੌਧਰੀ ਵਾਲੇ ਦੇ ਵਿੱਚ ਸਭ ਤੋਂ ਪਹਿਲਾਂ ਪਹਿਲਾ ਬੰਦਾ ਇਹ ਆ ਠੀਕ ਹੈ ਜਿਨੇ ਆਪਣੇ ਨਾਲ ਜੋੜਿਆ ਸਾਰੇ ਕੰਮ ਜੀ ਇਹਦਾ ਨਾਮ ਰਿੰਕੂ ਵਾਜ ਹੈ ਹਾਂਜੀ ਰਿੰਕੂ ਵਾਜ ਨਾਮ ਤੇ ਕੀ ਗੱਲ ਹੋਈ ਆ ਗੱਲ ਭਾਜੀ ਕੋਈ ਸਾਢੇ 6 ਵਜੇ ਨੂੰ ਲਗਭਗ ਇਸ਼ਾਰਾ ਬਣਵਾ ਕੱਡੇ ਵਿੱਚ ਬਿਕਰ ਸਿੰਘ ਆਮ ਆਦਮੀ ਪਾਰਟੀ ਦਾ ਵਰਕਰ ਬਹੁਤ ਵਧੀਆ ਮੁੰਡਾ ਉਹਦੇ ਪਤਾ ਨਹੀਂ ਅਚਾਨਕ ਪਿੱਛੋਂ ਕੋਈ ਆਇਆ ਬੰਦੇ ਉਹਦੇ ਮਤਲਬ ਗੋਲਿਆ ਗਲਿਆ ਮਾਰ ਕੇ ਚਲ ਗਏ। ਕਿੰਨੇ ਗੋਲੀਆਂ ਮੱਧੀਆਂ ਲੱਗੀਆਂ? ਤਿੰਨ ਗੋਲੀਆਂ ਲੱਗੀਆਂ ਜੀ। ਮੈਂ ਤਾਂ ਬਿਲਕੁਲ ਮੌਤ ਹੋ ਗਈ ਵੀ ਜੀ। ਤੇ ਕਿੰਨੇ ਬੱਚੇ ਵੀਰ ਦੇ? ਵੀਰ ਦੇ ਦੋ ਗੁੱਡੀਆਂ ਜੇ ਇੱਕ ਕਾਕਾ ਵਾ ਜੋ ਵੀ 6-7 ਮਹੀਨਾ ਲਈ। ਅੱਛਾ। ਹਾਂ ਜੀ। ਕੀ ਕਿਹਣਾ ਚੱਲੇ ਪੁੱਛਣਾ? ਅਹ ਜੀ ਪੁੱਛਣਾ ਇਹ ਕਹਿਣਾ ਚਾਹੁੰਦੇ ਆ ਪੀ ਇਹ ਚੀਜ਼ ਨੂੰ ਰੋਕਿਆ ਜਾਵੇ। ਰੋਜ਼ ਇਹ ਨਵੇਂ ਤੋਂ ਨਵੇਂ ਜਿਹੜੀਆਂ ਦੁਰਘਟਨਾਵਾਂ ਹੁੰਦੀਆਂ ਵਾ। ਤੂੰ ਇਹਨਾਂ ਦਾ ਰੋਗ ਲਈ ਆ ਬਈ ਤੇ ਵੀਰ ਦੀ ਕੋਈ ਲਗੜੜ ਤਾਂ ਨਹੀਂ ਨਹੀਂ ਜੀ ਨਹੀਂ ਕਿਸੇ ਨਾ ਨੇ ਕੋਈ ਬਹੁਤ ਪਿਆਰ ਯਾਰ ਭੈਣ ਭਰਾਵਾਂ ਨਾਲ ਵਧੀਆ ਮਿਲਦਾ ਵਰਤਦਾ ਸੀ ਕਿਸੇ ਨਾਮ ਮੁਤਲਕ ਅਦੇ ਵੱਧ ਘਟ ਨਹੀਂ ਸੀ ਨੇ ਕੀਤੀ ਵੀਰ ਨੇ ਬਾਕੀ ਉਸ ਪਤਾ ਲਗਾ ਕਿ ਉਹਨੇ ਮਾਰੀ ਨਹੀਂ ਜੀ ਜੀ ਨਹੀਂ ਕੋਈ ਪਤਾ ਲੱਗਾ ਇਹ ਜੀ ਐਸਐਸ ਸ਼ੇਰ ਸਿੰਘ ਜੀ ਸ਼ਾਇਦ ਆਪਾਂ ਚੌਕੀ ਦੇ ਖੇਰੇ ਆਪਾਂ ਨੇ ਸਰ ਕੀ ਗੱਲ ਬਾਤ ਹੋਈ ਇਹ ਮੋਟਰਸਾਈਕਲ ਤੇ ਦੋ ਜਣੇ ਹੋਏ ਆ ਇਹ ਆਪਣਾ ਬਟਿੰਗ ਆ ਆਪਣਾ ਬਚਿਤਰਾ ਸਿੰਘ ਹੋਰ ਬਟਿੰਗ ਇਹਨੂੰ ਗੋਲੀਆਂ ਮਾਰ ਕੇ ਇਹਦਾ ਚਲੇ ਗਏ ਆ ਇਸ ਹਸਪਤਾਲ ਆਂ ਤਹਿ ਗੁਰੂ ਨਾਨਕ ਹਸਪਤਾਲ ਜਿੱਥੇ ਉਹਦੀ ਮੌਤ ਹੋ ਗਈ ਹੈ ਉਹ ਬਾਤ ਕਿਸੇ ਨੇ ਰੱਖਦੇ ਇੰਨੇ ਵਿੱਚ ਸਾਡੇ ਸ਼ਹੀਦ ਲਖਪਤ ਸਾਡੇ ਜੀ ਪਤਾ ਲੱਗਾ ਕਿ ਇਹ ਹਮਲਾਵਰ ਕਿੰਨੇ ਜਾਂ ਸੀਸੀਟੀਵੀ ਕੋਈ ਨਹੀਂ ਜੋ ਸੀਨੀਅਰ ਅਫਸਰਕਾਰ ਹੋਈ ਕਰਾਇਆ ਮਾਂਜਵੇ ਸੱਚਾਈ ਨੂੰ ਚੁੱਕੀ ਤੇ ਕਿਸ਼ਨਪਾਲਾ ਕਹਿੰਦੇ ਕਿ ਦੋਰੀਆ ਲਾਲ ਨਾਲ ਦਾਤਰੀ ਮਾਰੇ ਗਏ ਇਹ ਤੁਹਾਨੂੰ ਤਰਾਉਂ ਕੋਸ਼ਟ ਮਾਟਮ ਕਰਵਾਗੇ ਤੇ ਉਤ ਪਤਾ ਲੱਗੇਗਾ ਜੀ ਜੀ